ਲਾਲੜੂ ਤੋਂ ਅੰਮ੍ਰਿਤਸਰ ਸਾਈਕਲ ਯਾਤਰਾ ਤੇ ਨਿਕਲੇ ਇਹ ਪਿਓ ਧੀ ਤਕਰੀਬਨ 250 ਕਿਲੋਮੀਟਰ ਦਾ ਸਫਰ ਤੈਅ ਕਰਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਬੱਚੀ ਛੋਟੇ ਜਿਹੇ ਸਾਈਕਲ ਤੇ ਆਪਣੇ ਪਿਤਾ ਦੇ ਨਾਲ, ਜੋ ਕਿ ਅਲੱਗ ਸਾਈਕਲ ਤੇ ਨੇ, ਦੋਵੇਂ ਜਾਣੇ ਸਾਈਕਲ ਚਲਾ ਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ। ਤਕਰੀਬਨ 8 ਦਿਨਾਂ ਦੇ ਵਿੱਚ ਇਹਨਾਂ ਨੇ ਇਹ ਸਫ਼ਰ ਤੈਅ ਕੀਤਾ ਅਤੇ ਜੇ ਗੱਲ ਕਰੀਏ ਤਾਂ ਇਹ ਜੋ ਛੋਟੀ ਜਿਹੀ ਬੱਚੀ ਹੈ, ਇਹਦੇ ਸੁਪਨੇ ਬਹੁਤ ਵੱਡੇ ਨੇ ਅਤੇ ਵੱਡੇ ਹੋ ਕੇ ਵੀ ਇਸੇ ਤਰ੍ਹਾਂ ਸਾਈਕਲ ਤੇ ਪੂਰਾ ਵਿਸ਼ਵ ਘੁੰਮਣਾ ਚਾਹੁੰਦੀ ਹੈ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਪੂਰਾ ਹੀ ਪਰਿਵਾਰ, ਨਾਲ ਉਸਦੇ ਦਾਦਾ ਦਾਦੀ ਵੀ ਆਏ ਨੇ ਤੇ ਬਹੁਤ ਹੀ ਖੁਸ਼ੀ ਮਨਾ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਨੂੰ ਆਪਣੀ ਪੋਤੀ ਤੇ ਬਹੁਤ ਮਾਣ ਹੈ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਲਾਲੜੂ ਤੋਂ ਅੰਮ੍ਰਿਤਸਰ ਇਹ ਸਾਈਕਲ ਤੇ ਪਹੁੰਚੇ ਨੇ। ਪੁਆਧ ਵਾਲੇ ਨਾਂ ਦੇ ਨਾਲ ਮਸ਼ਹੂਰ ਨੇ ਤੇ ਇਹ ਪਿਓ ਧੀ ਸਾਈਕਲ ਯਾਤਰਾ ਕਰਕੇ ਤਕਰੀਬਨ 8 ਦਿਨਾਂ ਬਾਅਦ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਅਤੇ ਇਹਨਾਂ ਨੇ ਇੱਥੇ ਆ ਕੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਤਸਵੀਰਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਕਿ ਇਹ ਪਿਓ ਧੀ ਸਾਈਕਲ ਚਲਾ ਕੇ ਪਹੁੰਚੇ। ਆਓ ਤੁਹਾਨੂੰ ਸੁਣਾਉਂਦੇ ਹਾਂ।
मेरा नाम जैस्मिन कौर है।
ਆਪ ਇੰਨੇ ਦੂਰੋਂ ਤੁਸੀਂ ਆਏ ਜੇ ਸਫ਼ਰ ਕਰਕੇ, ਕਿਸ ਤਰ੍ਹਾਂ ਦਾ ਲੱਗਾ?
बहुत अच्छा लगा आके साइकिल से।
साइकिल पे आए हो? कोई दिक्कत परेशानी जो आज इतनी दूर से आए हो आप?
नहीं। नहीं।
ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਗੋਲਡਨ ਟੈਂਪਲ ਹੀ ਜਾਣਾ?
मेरी छुट्टियाँ पड़ रही थी, ज़्यादा आई मैं, मेरा मन भी कर रहा था, मेरे डैडी कल्ला जा रहे, इस करके मैं भी चलूँ।
ਅੱਛਾ, ਹੁਣ ਕੀ ਸੁਪਨਾ ਕੀ ਜ਼ਿੰਦਗੀ 'ਚ ਅੱਗੇ ਕਰਨ ਦਾ?
मेरा साइकिल घूमने का।
आगे क्या बनना चाहोगे?
ਸਾਈਕਲ ਤੇ ਘੁੰਮਣਾ ਹੈ? ਕੀ ਪੂਰਾ ਵਰਲਡ ਘੁੰਮਣਾ ਚਾਹੁੰਦੇ ਹੋ?
ਕੀ ਨਾਂ ਜੇ ਤੇ ਕਿਸ ਤਰ੍ਹਾਂ ਤੁਸੀਂ ਇਹ ਸਫ਼ਰ ਕਰਕੇ ਆਏ ਜੀ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ, ਸ਼ਹਿਰ ਸਾਨੂੰ ਲੱਗਦਾ ਹੈ ਜੀ ਲਾਲੜੂ ਮੰਡੀ। ਤੇ ਅਸੀਂ ਲਾਲੜੂ ਮੰਡੀ ਤੋਂ ਚੱਲ ਕੇ ਅੰਮ੍ਰਿਤਸਰ 250 ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ। ਅੱਜ ਅਸੀਂ ਪਹੁੰਚੇ ਹਾਂ 8 ਦਿਨਾਂ ਦੇ ਵਿੱਚ। ਤੇ ਅਸੀਂ ਜਦੋਂ ਘਰ ਤੋਂ ਚੱਲੇ ਜੀ, ਅਸੀਂ ਗੁਰਦੁਆਰੇ ਵਿੱਚ ਹੀ ਰੁਕੇ ਆਏ ਹਾਂ ਜੀ।
ਮਨ 'ਚ ਕਿਸ ਤਰ੍ਹਾਂ ਦਾ ਵਿਚਾਰ ਆਇਆ ਜੀ, ਇੱਕ ਬੱਚੇ ਨੂੰ ਨਾਲ ਲੈ ਕੇ ਜਾਣਾ, ਵੈਸੇ ਕਾਫੀ ਪਰੇਸ਼ਾਨੀਆਂ ਵੀ ਆਉਂਦੀਆਂ?
ਹਾਂਜੀ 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 ਹਾਂਜੀ, ਜਿਵੇਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ 7 ਸਾਲ ਦੀ ਹੈ ਜੀ।
ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਤੇ ਸਾਨੂੰ ਮਤਲਬ ਪਲਾਨ ਮੇਰਾ 1 ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਊਂਗਾ ਜੀ, ਮਤਲਬ ਆਪਣੇ ਸਾਈਕਲ ਯਾਤਰਾ ਤੇ ਜੀ, ਮਤਲਬ ਕਰਕੇ ਦਿਖਾਊਂਗਾ, ਪੰਜਾਬ ਵਾਸਤੇ ਕੁਛ ਅਲੱਗ ਹੀ ਕਰਾਂਗੇ ਅਸੀਂ। ਤੇ ਮੇਰੇ ਨਾਲ, ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਤੋਂ ਬਾਅਦ ਜੀ, ਤੇ 10-15 ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਡੈਡੀ ਮੇਰੇ ਆਪ ਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ।
ਸੋ ਹੁਣ ਅਗਲਾ ਪਲਾਨ ਕੀ? ਅੱਜ ਤੁਸੀਂ ਬੱਚੇ ਦੇ ਨਾਲ ਆਏ ਹੋ, ਮਹਾਰਾਜ ਦਰ ਤੇ ਆਏ ਹੋ, ਹੁਣ ਇਸ ਤੋਂ ਅੱਗੇ ਕੀ ਪਲਾਨ ਬਣਾਇਆ ਕਿ ਅੱਗੇ ਵੀ ਕੁਝ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਸੋਚ ਰਹੇ ਹਾਂ ਕਿ ਅਸੀਂ ਹਜੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ। ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਟਾਈਮ ਮੌਸਮ ਠੰਡਾ ਹੁੰਦਾ ਹੈ ਜੀ ਤੇ ਉਸ ਟਾਈਮ ਮੇਰੇ ਹਾਂ, ਇਸ ਦੀ ਮੰਮੀ ਜਾਏਗੀ ਸਾਡੇ ਨਾਲ ਜੀ।
ਉਸ ਦੇ ਲਈ ਤੁਸੀਂ ਨਾਲ ਬੱਚੇ ਨੂੰ ਵੀ ਨਾਲ ਲੈ ਕੇ ਜਾਓ, ਇਕੱਲੇ ਜਾਓ? ਸਾਈਕਲ ਤੇ?
ਸਾਈਕਲ ਤੇ ਜਾਏਗੀ ਮੰਮੀ ਇਹਦੇ ਨਾਲ ਜੀ। ਵੈਸੇ ਉਹਦਾ ਮਨ ਹੈ ਸੀ ਇੱਥੇ ਆਉਣ ਦਾ ਜੀ, ਪਰ ਚਲੋ ਘਰ ਜੀ ਉਸ ਜ਼ਿੰਮੇਵਾਰੀ ਹੁੰਦੀ ਹੈ ਨਾ ਜੀ, ਫਿਰ ਉਹਨੂੰ ਘਰ ਰੁਕਣਾ ਪਿਆ ਜੀ। ਇਸ ਕਰਕੇ ਮੈंने ਆਪਣੇ ਮੰਮੀ ਡੈਡੀ ਅੱਜ ਇੱਥੇ ਬੁਲਾਏ ਹੈ। ਇਹ ਸਾਡੇ ਮੰਮੀ ਡੈਡੀ ਖੜੇ ਆ ਇੱਥੇ ਪਿੱਛੇ ਜੀ, ਇਸ ਕਰਕੇ ਸਾਡੇ ਨਾਲ ਇੱਥੇ ਆਏ ਆ ਜੀ ਅੱਜ।
ਠੀਕ ਹੈ ਬਾਈ।